ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀਰੇ ਕਿ ਆਪਣੀ ਜਿਹੜੀ ਕਿਸਾਨ ਮਿਲਣੀ ਸੀਗੀ ਉਹ ਚੌਦਾਂ ਤਰੀਕ ਦੀ ਹੋਣੀ ਸੀਗੀ ਤੇ ਉਹਦੇ ਵੋਟਾਂ ਦਾ ਦਿਨ ਆ ਗਿਆ ਚੌਦਾਂ ਤਰੀਕ, ਤੇ ਉਹਦੇ ਕਰਕੇ ਆਪਾਂ ਜਿਹੜੀ ਕਿਸਾਨ ਮਿਲਣੀ ਆ ਉਹ ਚੌਦਾਂ ਦੀ ਬਜਾਏ ਹੁਣ ਆਪਾਂ ਸੋਲਾਂ ਤਰੀਕ ਨੂੰ ਰੱਖੀ ਹੈ। ਸੋਲਾਂ ਦਸੰਬਰ ਦਿਨ ਮੰਗਲਵਾਰ ਆਉਂਦਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਵੀਰ ਜ਼ਰੂਰ ਪਹੁੰਚਿਓ। ਤੇ ਇਹ ਕਿਸੇ ਵੀ ਵੀਰ ਦੇ ਲਈ ਕੋਈ ਸਪੈਸ਼ਲ ਨਹੀਂ ਹੈਗਾ, ਸਾਰੇ ਵੀਰ ਆ ਸਕਦੇ ਆ। ਇਉਂ ਨਹੀਂ ਕੋਈ ਵੀਰ ਖੇਤੀ ਕਰਦਾ ਜਾਂ ਨਹੀਂ ਵੀ ਕਰਦਾ, ਕਿਸੇ ਵੀਰ ਨੂੰ ਕੋਈ ਸਪੈਸ਼ਲ ਇਨਵੀਟੇਸ਼ਨ ਨਹੀਂ ਦਿੱਤਾ ਗਿਆ। ਜਿਹੜਾ ਵੀ ਵੀਰ ਆਉਣਾ ਚਾਹੁੰਦਾ ਉਹ ਆ ਸਕਦਾ। ਇਉਂ ਨਾ ਕੋਈ ਵੀ ਵੀਰ ਸੋਚੇ ਵੀ ਜਾਂ ਮੈਂ ਆਲੂ ਨਹੀਂ ਲਾਉਂਦਾ ਜਾਂ ਮੈਂ ਖੇਤੀ ਨਹੀਂ ਕਰਦਾ, ਮੈਂ ਨਹੀਂ ਆ ਸਕਦਾ। ਜਿਹੜਾ ਵੀਰ ਦਾ ਵੀ ਦਿਲ ਕਰਦਾ ਉਹ ਆ ਸਕਦਾ ਇੱਥੇ, ਤੇ ਖੁੱਲ੍ਹਾ ਸੱਦਾ ਵਾ। ਤੇ ਆਪਣੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਡਾਕਟਰ ਸਾਹਿਬਾਨ ਆਉਣਗੇ ਜਿਹੜੇ ਕਣਕ ਦੇ ਉੱਤੇ, ਮੱਕੀ ਦੇ ਉੱਤੇ, ਆਲੂਆਂ ਦੇ ਉੱਤੇ ਤੇ ਝੋਨੇ ਦੇ ਉੱਤੇ ਪੂਰੀ ਵਧੀਆ ਜਾਣਕਾਰੀ ਦੇਣਗੇ। ਤੇ ਹੋਰ ਵੀ ਆਪਾਂ ਕਈ ਵੀਰਾਂ ਨੂੰ ਬੁਲਾਇਆ, ਇਨਵੀਟੇਸ਼ਨ ਦੇਵਾਂਗੇ ਵੀ ਜਿਹੜੇ ਵੀਰ ਆਉਣਗੇ, ਜਿਹੜੇ ਵੀਰ ਵਧੀਆ ਆਪਦੀ ਖੇਤੀ ਕਰਦੇ ਆ ਜਾਂ ਵਧੀਆ ਆਪਣਾ ਸੋਸ਼ਲ ਮੀਡੀਆ ਤੇ ਗੱਲਾਂ ਦੱਸਦੇ ਆ, ਤੇ ਉਹਨਾਂ ਨੂੰ ਵੀ ਬੁਲਾਵਾਂਗੇ। ਤੇ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸੋਲਾਂ ਤਰੀਕ ਦਿਨ ਮੰਗਲਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਚੱਲੂਗਾ। ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਰੇ ਵੀਰ ਜ਼ਰੂਰ ਪਹੁੰਚਿਓ ਤੇ ਆਪਣਾ ਤੁਹਾਡੇ ਸਵਾਗਤ ਦੇ ਲਈ ਅਸੀਂ ਖੜੇ ਰਵਾਂਗੇ ਤੇ ਦਿਲੋਂ ਧੰਨਵਾਦ ਹੋਊਗਾ। ਸਾਰੇ ਵੀਰ ਜ਼ਰੂਰ ਪਹੁੰਚਿਓ। ਖੁੱਲਾ ਖੁੱਲਾ ਸੱਦਾ ਸਾਰੇ ਵੀਰਾਂ ਦੇ ਲਈ, ਕਿਸੇ ਇੱਕ ਵੀਰ ਦੇ ਲਈ ਨਹੀਂ ਹੈਗਾ ਕਿ ਹਾਂ ਆਹ ਵੀਰ ਆ ਸਕਦਾ ਜਾਂ ਆਹ ਵੀਰ ਨਹੀਂ ਆ ਸਕਦਾ, ਕਿਉਂਕਿ ਬਹੁਤ ਵੀਰ ਪੁੱਛ ਲੈਂਦਾ ਵੀ ਵੀਰੇ ਅਸੀਂ ਆ ਸਕਦੇ ਹਾਂ। ਵੀਰੇ ਸਾਰੇ ਆ ਸਕਦੇ ਹੋ, ਜਿਹੜੇ ਵੀ ਵੀਰ ਨਾਲ ਆਉਣਾ ਚਾਹੁੰਦਾ ਆ ਸਕਦਾ। ਸੋਲਾਂ ਦਸੰਬਰ ਦਿਨ ਮੰਗਲਵਾਰ ਤੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਆਪਣਾ ਚੱਲੂਗਾ ਤੇ ਜਿਹੜਾ ਵੀਰ ਨੇ ਆਉਣਾ ਚਾਹਣਾ ਉਹ ਆ ਸਕਦਾ।